ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਦੀਵਾਨ ਟੋਡਰ ਮੱਲ ਯੂਥ ਕਲੱਬ ਪਿੰਡ ਕਾਕੜਾ ਦੇ, ਭਵਾਨੀਗੜ੍ਹ ਦੇ ਨਜ਼ਦੀਕ ਪਿੰਡ ਕਾਕੜਾ ਵਿਖੇ ਤੀਆਂ ਦਾ ਤਿਉਹਾਰ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਜਿੱਥੇ ਕੋਆਪਰੇਟਿਵ ਸੁਸਾਇਟੀ ਦੇ ਪ੍ਰਧਾਨ ਰਣਜੀਤ ਸਿੰਘ ਕਾਕੜਾ ਅਤੇ ਇਸ ਮੌਕੇ ਪੰਚਾਇਤ ਮੈਂਬਰ ਲਵਲੀ ਸ਼ਰਮਾ ਜੀ ਅਤੇ ਉਹਨਾਂ ਦੇ ਨਾਲ ਖੜੇ ਨਜ਼ਰ ਆ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ ਅਤੇ ਇਸ ਮੌਕੇ ਤੇ ਟਿੰਕੂ ਸ਼ਰਮਾ ਅਤੇ ਉਸ ਮੌਕੇ ਤੀਆਂ ਦੇ ਤਿਉਹਾਰ ਦੇ ਮੌਕੇ ਉਹਨਾਂ ਵੱਲੋਂ ਗੋਲ ਗੱਪਿਆਂ ਦੀ ਇੱਥੇ ਸਟਾਲ ਲਾਈ ਗਈ ਹੈ ਅਤੇ ਮੌਜੂਦਾ ਮੌਕੇ ਤੇ ਪੰਚਾਇਤ ਮੈਂਬਰ ਵੀ ਬੈਠੇ ਨਜ਼ਰ ਆ ਰਹੇ ਹਨ ਤਸਵੀਰਾਂ ਦੇ ਵਿੱਚ, ਜਿੱਥੇ ਤੀਆਂ ਦੇ ਤਿਉਹਾਰ ਬੜੀ ਹੀ ਧੂਮਧਾਮ ਦੇ ਨਾਲ ਖੁਸ਼ੀਆਂ ਮਨਾਏ ਗਏ ਹਨ। ਅਤੇ ਇਸ ਮੌਕੇ ਤੇ ਦੇਖ ਸਕਦੇ ਹੋ, ਕਾਕੜੇ ਦੀ ਕੋਆਪਰੇਟਿਵ ਸੁਸਾਇਟੀ ਦੇ ਪ੍ਰਾਂਗਣ ਦੇ ਵਿੱਚ ਅੱਜ ਤੀਆਂ ਦਾ ਤਿਉਹਾਰ, ਜਿੱਥੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ ਹੈ, ਕਿਉਂਕਿ ਪੁਰਾਣੇ ਸੱਭਿਆਚਾਰ ਨੂੰ ਅਗਰ ਜਿਉਂਦਾ ਰੱਖਣਾ ਹੈ ਤਾਂ ਤੀਆਂ ਦੇ ਤਿਉਹਾਰਾਂ ਦੇ ਨਾਲ ਨਾਲ ਜੋ ਪੁਰਾਣੇ ਰੀਤੀ ਰਿਵਾਜ ਹਨ, ਉਹਨਾਂ ਨੂੰ ਚਾਲੂ ਰੱਖਣਾ ਪਵੇਗਾ, ਕਿਉਂਕਿ ਜਿਸ ਤਰ੍ਹਾਂ ਦੇਖ ਰਹੇ ਹਾਂ, ਲੁਪਤ ਹੁੰਦੇ ਸੱਭਿਆਚਾਰ ਨੇ ਇੱਕ ਆਪਣੇ ਆਪ ਦੇ ਵਿੱਚ ਨਵੇਂ ਸਵਾਲ ਪੈਦਾ ਕਰ ਦਿੱਤੇ ਗਏ ਹਨ, ਕਿਉਂਕਿ ਅੱਜ ਕੱਲ੍ਹ ਜਿੱਥੇ ਪੰਜਾਬੀ ਸੱਭਿਆਚਾਰ ਨੂੰ ਇੱਕ ਪਿੰਡਾਂ ਤੱਕ ਦੱਸਿਆ ਜਾ ਰਿਹਾ ਸੀ, ਪਰ ਹੁਣ ਸ਼ਹਿਰਾਂ ਤੇ ਕਾਲਜਾਂ ਤੇ ਹੋਰ ਮੁਹੱਲਿਆਂ ਦੇ ਵਿੱਚ ਵੀ ਮਨਾਇਆ ਜਾ ਰਿਹਾ। ਆਓ ਤੁਹਾਨੂੰ ਸੁਣਾਉਂਦੇ ਹਾਂ ਸੱਭਿਆਚਾਰ ਦੀਆਂ ਪੁਰਾਣੀਆਂ ਬੋਲੀਆਂ ਅਤੇ ਕੀ ਕਹਿੰਦੀਆਂ ਨਜ਼ਰ ਆਈਆਂ ਕਾਕੜੇ ਦੀਆਂ।
ਇਕੱਠੀਆਂ ਕਰੇ, ਦਰੀ ਵਿਛੋੜੇ ਪਾਵੇ, ਸੌਣ ਵੀਰਾ ਇਕੱਠੀਆਂ ਕਰੇ। ਮੇਰੇ ਵੀਰ ਨੂੰ ਸੁੱਕੀ ਖੰਡ ਪਾਈ, ਸੱਸੇ ਤੇਰੀ ਮੈਂ ਮਰ ਜੇ, ਮੇਰੇ ਵੀਰ ਨੂੰ ਸੁੱਕੀ ਖੰਡ ਪਾਈ।
ਹੈਲੋ।
ਗੱਡ ਹੌਲੀ ਹੌਲੀ ਤੋਰ, ਗੱਡ ਗਡੀਰੇ ਵਾਲਿਆ, ਗੱਡ ਹੌਲੀ ਹੌਲੀ ਤੋਰ। ਮੇਰੇ ਸੁਫਲ ਕਲਾਂ ਦੀਆਂ ਵਾਲੀਆਂ ਮੇਰੇ ਦਿਲ ਵਿੱਚ ਪੈਂਦੇ ਹੋ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ। ਗਿੱਧਾ ਪਾ ਲਓ ਸਾਰੇ।
ਕੰਚੇ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਪਿੱਪਲ ਸੌ ਦੇ ਪਹਿਲਾਂ ਇੱਕ ਮਿੰਟ।
ਵੀਰੇ ਦੋ ਦੋ ਕੁੜੀਓ ਹੋਰਾਂ ਦੇ ਦੀ, ਦੋ ਦੋ ਕੁੜੀਓ, ਮੇਰਾ ਵੀਰਾ ਇੱਕ ਕੁੜੀਓ, ਸਿੱਖ ਕੁੜੀਓ।
ਗਿੱਧਾ ਚੱਕ ਲਿਆ ਕਰੋ ਤੁਸੀਂ, ਗਿੱਧਾ ਤਾਂ ਪਾਉਂਦੇ ਹੋ, ਆਈਆਂ ਕੀ ਕਰਨ? ਗਿੱਧਾ ਪਾ
ਨੂੰ ਵੇ ਮੈਂ ਕਿੱਥੇ ਨਾ ਜਾਣਦੀ, ਤੇਰੇ ਕਹੇ ਨੂੰ ਵੇ ਮੈਂ ਕਿੱਥੇ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਉਣਾ ਦੇਖ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਉਣਾ ਦੇਖ ਮੁੰਡਿਆ। ਆ ਗਿਆ ਮੈਂ ਖਾਧੀਆਂ ਖਿੱਲਾਂ ਸਿੱਧੂ ਗੋਲ ਗੱਪੇ ਖਾ ਗਿਆ, ਫੇਰ ਕੀ ਹੋਇਆ? ਅੜ ਗਿਆ ਨੀ ਗੋਲ ਗੱਪਾ ਉਹਦੇ ਸੰਗ ਵਿੱਚ, ਅੜ ਗਿਆ ਨੀ ਗੋਲ ਗੱਪਾ ਉਹਦੇ ਸੰਗ ਵਿੱਚ ਅੜ। ਮਾਏ ਘੱਗਰਾ ਸਵਾ ਦੇ, ਮਾਏ ਨੀ ਮੈਨੂੰ ਘੱਗਰਾ ਸਵਾ ਦੇ, ਉੱਤੇ ਪਵਾ ਦੇ ਮੋਰਨੀਆਂ, ਉੱਤੇ ਪਵਾ ਦੇ ਮੋਰਨੀਆਂ, ਨੀ ਮੈਂ ਸੱਸ ਮਕਲਾਵੇ ਤੋਰਨੀਆਂ, ਨੀ ਮੈਂ ਸੱਸ ਮਕਲਾਵੇ ਤੋਰਨੀਆਂ।
ਹਾਂ ਕਰਕੇ ਗੜੇ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ।
ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਦਿੰਦੀ ਐ ਜੁੱਤੀ। ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਦਿੰਦੀ ਐ ਜੁੱਤੀ, ਨਾਲੇ ਆਪ ਵੀ ਪਾਉਂਦੀ ਐ। ਮੇਰੀ ਸੱਸ ਸਹੇਲੀਆਂ ਵਰਗੀ, ਮੈਨੂੰ ਬਾਹਲਾ ਚਾਹੁੰਦੀ ਆ। ਮੇਰੀ ਸੱਸ ਸਹੇਲੀਆਂ ਵਰਗੀ, ਮੈਨੂੰ ਬਾਹਲਾ ਚਾਹੁੰਦੀ ਆ।
ਰਾਣੀਆਂ ਨੀ ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਨੀ ਪੇਕੇ ਦੋਵੇਂ ਭੈਣਾਂ ਨੱਚੀ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਬੋਲੀਆਂ
ਦੇ ਜੀਜੇ ਤਾਂ ਖੁੱਡਾਂ ਤੇ ਬਹਿੰਦੇ, ਮੇਰਾ ਜੀਜਾ ਸੋਫੇ ਤੇ, ਉਹਨਾਂ ਚਿੱਟੇ ਪਜਾਮਾ ਮੋਢੇ ਤੇ, ਉਹਨਾਂ ਚਿੱਟੇ ਪਜਾਮਾ ਮੋਢੇ ਤੇ,
ਜਾਮਾ ਮੋਟੇ। ਨਿੱਕੀ ਨਿੱਕੀ ਬੱਦਲੀਏ ਤੂੰ ਕਿੱਥੇ ਤੁਰੀ ਜਾਨੀ ਆ? ਨਿੱਕੀ ਨਿੱਕੀ ਬੱਦਲੀਏ ਤੂੰ ਕਿੱਥੇ ਤੁਰੀ ਜਾਨੀ ਆ? ਕਿੱਥੇ ਕੁ ਜਾ ਕੇ ਬਰਸੇਗੀ? ਅੱਜ ਨੱਚ ਲੈ ਸਵੇਰੇ ਤਰਸੇਗੀ, ਅੱਜ ਨੱਚ ਲੈ ਸਵੇਰੇ ਤਰਸੇਗੀ, ਅੱਜ ਨੱਚ ਲੈ ਸਵੇਰੇ ਤਰਸੇਗੀ। ਉਹਨੂੰ ਸੌ
ਮੈਂ ਬਾਈ
ਕਿਹਨੂੰ ਤਾਂ ਮੈਂ ਦੁੱਧ ਪਿਆਵਾਂ, ਕਿਹਨੂੰ ਦੇਵਾਂ ਦਵਾਈ? ਸਾਰੇ ਸੌ ਜਾਵੇ ਮਾਣੋ ਬਿੱਲੀ ਆਈ, ਸਾਰੇ ਸੌ ਜਾਵੇ ਬਿੱਲੀ ਆਈ, ਸਾਰੇ ਸੌ ਜਾਵੇ।
ਵੇ ਸੋ ਜਾ ਚੁੱਪ ਕਰਕੇ, ਮਾਣੋ ਬਿੱਲੀ ਆਈ, ਵੇ ਸੋ ਜਾ ਚੁੱਪ ਕਰਕੇ, ਮਾਣੋ ਬਿੱਲੀ ਆਈ, ਵੇ ਸੋ ਜਾ ਚੁੱਪ ਕਰ।
ਹੈਲੋ, ਹਾਂਜੀ, ਮੇਰਾ ਨਾਮ ਸੁਖਦੀਪ, ਪਿੰਡ ਕਾਕੜਾ ਤੋਂ। ਸਾਡੇ ਪਿੰਡ ਵਿੱਚ ਵੈਸੇ ਤਾਂ ਹਰ ਸਾਲ ਇਹ ਤਿਉਹਾਰ ਮਨਾਇਆ ਜਾਂਦਾ। ਇਹ ਟੋਡਰਮੱਲ ਯੂਥ ਕਲੱਬ ਵੱਲੋਂ ਮਨਾਇਆ ਜਾ ਰਿਹਾ ਹੈਗਾ। ਇੱਥੇ ਹਰ ਸਾਲ ਪਿੰਡ ਦੀਆਂ ਧੀਆਂ, ਭੈਣਾਂ, ਬੀਬੀਆਂ, ਮਾਤਾਵਾਂ ਸਾਰਿਆਂ ਵੱਲੋਂ ਇੱਥੇ ਇਕੱਠ ਮਨਾਇਆ ਜਾਂਦਾ। ਬਹੁਤ ਵਧੀਆ ਪ੍ਰਬੰਧ ਕੀਤਾ ਜਾਂਦਾ ਅਤੇ ਬੋਲੀ ਤੁਹਾਨੂੰ ਇੱਕ ਸੁਣਾ ਦਿੰਦੇ ਹਾਂ ਅਸੀਂ। ਹਾਂਜੀ।
ਬੋਲੀ ਸੁਣਾਓ ਕੋਈ।
ਹਾਂਜੀ, ਹਾਂ, ਬੋਲੀ ਸੁਣਾ ਦਿੰਦੇ ਹਾਂ। ਮਦਾਣੀਆਂ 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 ਨੀ ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਨੀ ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ। Thank you ਜੀ।
ਮੇਰਾ ਨਾਮ ਜਸ਼ਨਦੀਪ ਕੌਰ ਹੈ, ਮੈਂ ਪਿੰਡ ਕਾਕੜਾ ਤੋਂ। ਇਹ ਹਰੇਕ ਸਾਲ ਸਾਡੇ ਪਿੰਡ ਵਿੱਚ ਤੀਆਂ ਲੱਗਦੀਆਂ ਹਨ। ਹਰੇਕ ਸਾਲ ਵਾਂਗੂ ਇਸ ਸਾਲ ਵੀ ਸਾਡੇ ਪਿੰਡ ਦੀਵਾਨ ਟੋਡਰ ਮੱਲ ਯੂਥ ਕਲੱਬ ਵੱਲੋਂ ਕਮ ਤੀਆਂ ਲਾਈਆਂ ਗਈਆਂ ਹਨ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲਾਈਆਂ ਗਈਆਂ ਹਨ। ਅਸੀਂ ਚਾਹੁੰਦੇ ਹਾਂ ਕਿ ਆਉਂਦੇ ਸਾਲ ਤੱਕ ਇਹ ਇਸੇ ਤਰ੍ਹਾਂ ਹੀ ਤੀਆਂ ਲਾਉਂਦੇ ਰਹਿਣ। ਤੀਆਂ ਦਾ ਤਿਉਹਾਰ ਆਪਾਂ ਸਾਰਿਆਂ ਨੂੰ ਇਕੱਠੇ ਕਰਦਾ ਹੈ। ਤੀਆਂ ਦੇ ਤਿਉਹਾਰ ਵਿੱਚ ਸਾਰੀਆਂ ਕੁੜੀਆਂ ਆਪਣਾ ਰਲ ਮਿਲ ਕੇ ਰਲ ਮਿਲ ਕੇ ਆਪਣੇ ਸੱਭਿਆਚਾਰ ਨੂੰ ਦਰਸਾਉਂਦੀਆਂ ਹਨ।
ਹਾਂ, ਕੋਈ ਬੋਲੀ ਸੁਣਾਓਗੇ ਜਿਹੜੇ ਤੁਹਾਨੂੰ ਯਾਦ ਹੋਵੇ?
ਹਾਂਜੀ। ਸੌਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ। ਸੌਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ। ਸੌਣ ਵੀਰ ਇਕੱਠੀਆਂ ਕਰੇ।
ਵੇ ਰੱਬਾ, ਸਹੁੰ ਖਾਣ ਨੂੰ ਬੜਾ ਹੀ ਚਿੱਤ ਕਰਦਾ, ਇਉਂ ਵੀਰ ਦਈ ਵੇ ਰੱਬਾ। ਇੱਕ ਚਾਰ ਹੋਏ ਚਾਰ ਚਾਰ ਕੁੜੀਓ ਹੋਰਾਂ ਦੇ ਵੀਰੇ, ਚਾਰ ਚਾਰ ਕੁੜੀ, ਮੇਰਾ ਵੀਰਾ ਇੱਕ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ।
ਕੀ ਨਾਮ ਹੈ ਜੀ?
ਹਰਜੀਤ ਸਿੰਘ ਜੀ।
ਹਾਂ ਜੀ, ਜੀ ਤੀਆਂ ਦਾ ਤਿਉਹਾਰ ਕੋਆਪਰੇਟਿਵ ਸੁਸਾਇਟੀ ਦੇ ਅੰਦਰ ਮਨਾ ਰਹੇ ਪਿੰਡ ਕਾਕੜਾ ਵੀ, ਕੀ ਕਹੋਗੇ?
ਦੇਖੋ ਜੀ, ਇਹ ਤਿਉਹਾਰ ਅਸੀਂ ਲਗਾਤਾਰ ਤਿੰਨ ਚਾਰ ਸਾਲਾਂ ਤੋਂ ਮਨਾਉਂਦੇ ਆ ਰਹੇ ਹਾਂ ਦੀਵਾਨ ਟੋਡਰ ਮੱਲ ਕਲੱਬ ਕਾਕੜਾ ਵੱਲੋਂ। ਇਸ ਸਾਲ ਵੀ ਅਸੀਂ ਇਹ ਤਿਉਹਾਰ ਜਿਹੜਾ ਮਨਾ ਰਹੇ ਹਾਂ। ਸਾਨੂੰ ਬਹੁਤ ਇਹ ਖੁਸ਼ੀ ਹੁੰਦੀ ਆ ਦੱਸਦੇ ਹੋਏ ਕਿ ਹਰ ਸਾਲ ਜਿਹੜਾ ਇਹ ਤਿਉਹਾਰ ਜਦੋਂ ਅਸੀਂ ਮਨਾਉਂਦੇ ਹਾਂ ਅਤੇ ਉਹਦੇ ਨਾਲ ਜਿਹੜੀ ਆਪਣੇ ਲੋਕ ਨੇ ਹੋਰ ਜੁੜਦੇ ਨੇ, ਧੀਆਂ ਭੈਣਾਂ ਨੂੰ ਇੱਥੇ ਆਉਣ ਦਾ ਮੌਕਾ ਮਿਲਦਾ। ਜਿਵੇਂ ਅੱਜ ਰੱਖੜੀ ਵਾਲਾ ਦਿਨ ਆ, ਰੱਖੜੀ ਵਾਲੇ ਦਿਨ 'ਤੇ ਅਸੀਂ ਤਿਉਹਾਰ ਮਨਾਉਂਦੇ ਹਾਂ ਅਤੇ ਜਿਹੜੀਆਂ ਭੈਣਾਂ ਪਿੰਡੋਂ ਆਉਂਦੀਆਂ ਨੇ ਆਪਣੇ ਭਰਾਵਾਂ ਦੇ ਰੱਖੜੀ ਬੰਨ੍ਹਣ, ਉਹ ਵੀ ਇਹ ਤਿਉਹਾਰ ਨੂੰ ਦੇਖ ਕੇ ਜਾਂਦੀਆਂ ਨੇ। ਅਤੇ ਬਾਕੀ ਮੇਰੇ ਨਾਲ ਜਿਹੜੇ ਪੰਚਾਇਤ ਮੈਂਬਰ ਨੇ, ਇਹ ਸਾਰੇ ਇਹਨਾਂ ਦਾ ਬਹੁਤ ਵੱਡਾ ਸਹਿਯੋਗ ਰਹਿੰਦਾ ਹਰ ਵਾਰ ਅਤੇ ਕਲੱਬ ਮੈਂਬਰ ਹੋਣ ਦੇ ਨਾਂ 'ਤੇ ਵੀ, ਅਤੇ ਖੁਦ ਮੈਂ ਸੀਨੀਅਰ ਪ੍ਰਧਾਨ ਸੁਸਾਇਟੀ ਦਾ ਹੋਣ ਦੇ ਨਾਂ 'ਤੇ ਇੱਥੇ ਅਸੀਂ ਸਾਡੀ ਸਾਰੀ ਕਮੇਟੀ ਸਾਡਾ ਸਾਥ ਦਿੰਦੀ ਆ। ਅਤੇ ਇਸ ਤਰ੍ਹਾਂ ਹੀ ਅਸੀਂ ਚਾਹੁੰਦੇ ਹਾਂ ਵੀ ਜਿਹੜਾ ਸੱਭਿਆਚਾਰ ਇਹ ਆਪਾਂ ਜਿਉਂਦਾ ਰੱਖਣਾ ਤਾਂ ਸਾਡੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਪ੍ਰੋਗਰਾਮ ਵਧੀਆ ਤਰੀਕੇ ਨਾਲ ਹੋਣੇ ਚਾਹੀਦੇ ਨੇ ਅਤੇ ਅਗਲੀ ਵਾਰ ਤੋਂ ਅਸੀਂ ਹੋਰ ਵੀ ਵਧੀਆ ਅਤੇ ਵੱਡੇ ਤਰੀਕੇ ਨਾਲ ਇਹ ਪ੍ਰੋਗਰਾਮ ਨੂੰ ਮਨਾਵਾਂਗੇ। ਆਸ ਕਰਦੇ ਹਾਂ ਕਿ ਸਾਰੇ ਸਾਡੇ ਸਾਥ ਦੇਣਗੇ। ਧੰਨਵਾਦ।
ਲਵਲੀ ਜੀ, ਤੀਆਂ ਦਾ ਤਿਉਹਾਰ ਮਨਾ ਰਹੇ ਹੋ ਪਿੰਡ ਕਾਕੜਾ ਵੀ, ਕੀ ਕਹੋਗੇ ਇਸ
ਅ, ਸਭ ਤੋਂ ਪਹਿਲਾਂ ਮੈਂ ਨਿਊਜ਼ ਚੌਵੀ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਸਾਡੇ ਨਗਰ ਕਾਕੜਾ ਵਿਖੇ ਆ ਕੇ ਜਿਹੜਾ ਹਰ ਸਾਲ ਦੀ ਤਰ੍ਹਾਂ ਤੀਆਂ ਦਾ ਤਿਉਹਾਰ ਜਿਹੜਾ ਕੋਆਪਰੇਟਿਵ ਸੁਸਾਇਟੀ ਵਿਖੇ ਅਸੀਂ ਮਨਾਉਂਦੇ ਹਾਂ, ਦੀਵਾਨ ਟੋਡਰ ਮੱਲ ਕਲੱਬ ਜੀ ਦੇ ਸਹਿਯੋਗ ਨਾਲ ਅਤੇ ਸਮੁੱਚੇ ਸਾਡੇ ਜਿਹੜੇ ਪੰਚ ਸਾਹਿਬਾਨ ਨੇ, ਇਹਨਾਂ ਦੀ ਮਦਦ ਦੇ ਨਾਲ ਅਸੀਂ ਹਰ ਸਾਲ ਦੀ ਤਰ੍ਹਾਂ ਮਨਾਉਂਦੇ ਹਾਂ, ਉਹਨੂੰ ਤੁਸੀਂ ਕਵਰ ਕੀਤਾ। ਅਤੇ ਜਿਹੜਾ ਸਾਨੂੰ ਬਹੁਤ ਮਾਣ ਅਤੇ ਖੁਸ਼ੀ ਮਹਿਸੂਸ ਹੁੰਦੀ ਹੈ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਵਾ ਕੇ, ਸੱਭਿਆਚਾਰਕ ਪ੍ਰੋਗਰਾਮ ਕਰਾ ਕੇ ਸਾਡੀ ਰੂਹ ਨੂੰ ਸ਼ਾਂਤੀ ਮਿਲਦੀ ਹੈ ਕਿ ਇਸ ਇਹ ਜਿਹੜਾ ਦਿਨ ਹੈ, ਪਹਿਲੀ ਗੱਲ ਤਾਂ ਇਹ ਹੈ ਵੀ ਅੱਜ ਟੈਕਨੋਲੋਜੀ ਦਾ ਯੁੱਗ ਹੈ, ਹਰ ਇੱਕ ਬੱਚੇ ਦੇ ਹਰ ਇੱਕ ਬੰਦੇ ਦੇ ਫੋਨ ਹੱਥ 'ਚ ਆ ਗਿਆ। ਇਹ ਟੈਕਨੋਲੋਜੀ ਦੇ ਯੁੱਗ ਦੇ ਵਿੱਚ ਇਹਨਾਂ ਬੱਚਿਆਂ ਨੂੰ, ਬੱਚੀਆਂ ਨੂੰ, ਸਾਡੀਆਂ ਭੈਣਾਂ ਨੂੰ ਇਸ ਸੱਭਿਆਚਾਰ ਨਾਲ, ਇਸ ਤੀਆਂ ਦੇ ਤਿਉਹਾਰ ਨਾਲ, ਇਹਦੇ ਇਤਿਹਾਸਕ ਨਾਲ, ਇਸਦੇ ਜੋ ਇਹਦੇ ਨਾਲ ਜੋੜਨਾ ਬਹੁਤ ਜ਼ਰੂਰੀ ਸੀਗਾ। ਇਸ ਲਈ ਸਾਡਾ ਜਿਹੜਾ ਕੋਸ਼ਿਸ਼ ਹੈ, ਲਗਾਤਾਰ ਤਿੰਨ ਚਾਰ ਸਾਲ ਤੋਂ ਅਸੀਂ ਇਸੇ ਤਰ੍ਹਾਂ ਹੀ ਲਗਾਤਾਰ ਇਹ ਜਿਹੜਾ ਤਿਉਹਾਰ ਆ ਉਹ ਮਨਾਉਂਦੇ ਆ ਰਹੇ ਹਾਂ ਅਤੇ ਜਿਹੜਾ ਲੋਕਾਂ ਦਾ, ਸਾਡੀਆਂ ਧੀਆਂ ਭੈਣਾਂ ਦਾ ਸਹਿਯੋਗ ਆ, ਉਹ ਬਹੁਤ ਸਾਨੂੰ ਹੱਲਾਸ਼ੇਰੀ ਦਿੰਦੀਆਂ ਨੇ, ਜਿਨ੍ਹਾਂ ਦੇ ਪਿਆਰ ਸਦਕਾ ਅਸੀਂ ਇਹਨੂੰ ਆਈ ਵਾਰ ਹੋਰ ਥੋੜ੍ਹਾ ਵੱਡਾ ਕਰਦੇ ਕਰਦੇ ਅਸੀਂ ਇੱਕ ਦਿਨ ਇਹਨੂੰ ਮੇਲੇ ਦੇ ਰੂਪ ਦੇ ਵਿੱਚ ਬਦਲਾਂਗੇ।
ਅਸੀਂ ਦੇਖ ਰਹੇ ਵੀ ਤੁਸੀਂ ਗੋਲ ਗੱਪੇ ਖਵਾ ਰਹੇ ਹੋ, ਲੇਡੀਜ਼ ਆਈਆਂ ਨੇ, ਬਹੁਤ ਖੁਸ਼ ਮਹਿਸੂਸ ਹੁੰਦਾ, ਕਿਉਂਕਿ ਕਹਿੰਦੇ ਖਾਣ ਵਾਲਾ ਖਵਾਉਣ ਵਾਲੇ ਦਾ ਆਨੰਦ ਵੱਖਰਾ ਹੀ ਹੁੰਦਾ।
ਬਿਲਕੁਲ।
ਕਿਵੇਂ ਮਨ ਲੱਗਦਾ ਤੁਹਾਡਾ?
ਦੇਖੋ, ਗੱਲ ਇਹ ਹੈ ਵੀ ਇੱਕ ਤਾਂ ਉਹ ਜ਼ਿੰਮੇਵਾਰੀ ਵੱਡੀ ਹੋ ਜਾਂਦੀ ਆ ਜਦੋਂ ਸਾਡੀਆਂ ਭੈਣਾਂ ਸਪੈਸ਼ਲ ਚੱਲ ਕੇ ਆਉਂਦੀਆਂ ਨੇ, ਸਾਡੀਆਂ ਮਾਵਾਂ ਸਪੈਸ਼ਲ ਚੱਲ ਕੇ ਆਉਂਦੀਆਂ ਨੇ, ਸਾਡੀਆਂ ਉਹ ਬੱਚੀਆਂ ਸਪੈਸ਼ਲ ਚੱਲ ਕੇ ਆਉਂਦੀਆਂ ਨੇ ਜਿਹੜੀਆਂ ਇਸ ਸੱਭਿਆਚਾਰ ਨਾਲ ਜੁੜਦੀਆਂ ਨੇ, ਅਤੇ ਉੱਥੇ ਉਹਨਾਂ ਦੇ ਸਵਾਗਤ ਦੇ ਲਈ ਅਸੀਂ ਗੋਲ ਗੱਪਿਆਂ ਦਾ ਜਿਹੜਾ ਅੱਜ ਲੰਗਰ ਵੀ ਉਹ ਸਪੈਸ਼ਲ ਲਾਇਆ ਸੀ, ਆਪਣੇ ਹੱਥੀਂ ਬਣਾਇਆ ਅਤੇ ਹੱਥੀਂ ਛਕਾਇਆ। ਸਾਡੇ ਰੂਹ ਨੂੰ ਅਤੇ ਸਾਡੀ ਟੀਮ ਨੂੰ ਉਹਦੇ ਨਾਲ ਪੂਰਾ ਸਕੂਨ ਆ ਜਿਹੜਾ ਮਿਲਦਾ। ਇਸ ਲਈ ਇਹ ਦਿਨ ਰਾਤ ਸੇਵਾ ਜਿਹੜੀ ਇਸ ਤਰ੍ਹਾਂ ਸਾਡੀ ਚੱਲਦੀ ਰਹੂਗੀ।
ਹਾਂ, ਕੀ ਆਸ ਰੱਖਦੇ ਹੋ ਵੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕੋਸ਼ਿਸ਼ ਹੈ ਤੇ ਅਗਲੇ ਸਾਲ ਦੀ ਉਮੀਦ ਹੈ ਵੀ ਹੋਰ ਵਧੀਆ ਪ੍ਰੋਗਰਾਮ?
ਦੇਖੋ, ਪਰਮਾਤਮਾ ਅਤੇ ਸਾਡੀਆਂ ਭੈਣਾਂ ਦਾ, ਸਾਡੇ ਲੋਕਾਂ ਦਾ ਪਿਆਰ ਇਸ ਤਰ੍ਹਾਂ ਮਿਲਦਾ ਰਿਹਾ ਤਾਂ ਅਸੀਂ ਚਾਹੁੰਦੇ ਵੀ ਇਹਦੇ ਨਾਲ ਨਾਲ ਜਿਹੜੀਆਂ ਸਾਡੀਆਂ ਪੁਰਾਣੀਆਂ ਇਤਿਹਾਸਕ ਖੇਡਾਂ ਸੀਗੀਆਂ, ਜਿਵੇਂ ਘੜਾ ਸਿਰ 'ਤੇ ਚੱਕਣਾ ਜਾਂ ਦੰਦਾਂ ਦੇ ਵਿੱਚ ਚਮਚ ਲੈ ਕੇ ਉਹਦੇ ਉੱਪਰ ਬੋਲ ਰੱਖ ਕੇ ਉਹਨਾਂ ਨੇ ਕੁੜੀਆਂ ਨੂੰ ਦੌੜਨਾ, ਇਸ ਤਰ੍ਹਾਂ ਦੀ ਜਿਹੜੀ ਖੇਡਾਂ ਨੇ, ਫੁਲਕਾਰੀਆਂ, ਘੜੇ, ਜਿਹੜੇ ਸਾਡੇ ਇਤਿਹਾਸ ਦੇ ਵਿੱਚੋਂ ਖਤਮ ਹੋ ਚੁੱਕੇ, ਸੱਭਿਆਚਾਰ ਦੇ ਵਿੱਚੋਂ ਖਤਮ ਹੋ ਚੁੱਕੇ ਆ, ਉਹ ਚੀਜ਼ਾਂ ਅਸੀਂ ਅੱਗੇ ਲੈ ਕੇ ਆਉਣਾ ਚਾਹੁੰਦੇ ਹਾਂ ਅਤੇ ਉਹਦਾ ਭਰਪੂਰ ਸਹਿਯੋਗ ਆ। ਸਾਨੂੰ ਉਮੀਦ ਆ ਕਿ ਸਾਰੇ ਲੋਕ, ਸਾਡੇ ਭੈਣ ਭਰਾ ਸਾਡਾ ਦੇ ਰਹੇ ਨੇ, ਅੱਗੇ ਆਉਂਦੇ ਵੀ ਦੇਣਗੇ।